ਸੋਸ਼ਲ ਮੀਡੀਆ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਦਾਅਵਾ ਕੀਤਾ ਜਾਂਦਾ ਹੈ ਕਿ ਬਿਨਾਂ ਕਿਸੇ ਟੈਸਟ ਨੂੰ ਕਰਵਾਏ, ਬਿਨਾਂ ਕਿਸੇ ਦਵਾਈ ਤੋਂ ਗੋਡਿਆਂ ਦਾ ਇਲਾਜ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਤਕਰੀਬਨ ਜਿੰਨੀ ਵੀ ਤਕਲੀਫ ਗੋਡਿਆਂ ਦੇ ਵਿੱਚ ਹੁੰਦੀ ਹੈ ਤਾਂ ਉਹ ਸਾਰੀਆਂ ਦਾ ਇਲਾਜ ਇਸ ਹੈਲਥ ਕੇਅਰ ਦੇ ਵਿੱਚ ਕੀਤਾ ਜਾਂਦਾ ਹੈ। ਸੋ ਮੈਂ ਰਵਨੀਤ ਅੱਜ ਤੁਹਾਨੂੰ ਲੈ ਕੇ ਆਈ ਹਾਂ ਪਟਿਆਲਾ ਸ਼ਹਿਰ ਦੇ ਸਮਾਣਾ ਰੋਡ ਦੇ ਉੱਤੇ BS health care ਵਾਲਿਆਂ ਦੇ, ਜਿਨ੍ਹਾਂ ਦਾ ਕਹਿਣਾ ਹੈ ਕਿ ਬਿਨਾਂ ਕਿਸੇ ਟੈਸਟ ਨੂੰ ਕਰਵਾਏ, ਬਿਨਾਂ ਕਿਸੇ ਮੈਡੀਸਨ ਤੋਂ ਉਹ ਹਰ ਇੱਕ ਤਰ੍ਹਾਂ ਦੀ ਤਕਲੀਫ ਜੋ ਵੀ ਗੋਡਿਆਂ ਦੇ ਵਿੱਚ ਹੈ, ਉਹਨਾਂ ਦਾ ਇਲਾਜ ਕਰਦੇ ਨੇ। ਤੁਹਾਨੂੰ ਲੱਗਦਾ ਕਿ ਇਹ ਸੱਚ ਹੈ? ਸੋ ਅਸੀਂ ਵੀ ਜਾਣਦੇ ਹਾਂ ਤੇ ਤੁਹਾਨੂੰ ਵੀ ਜਾਣੂ ਕਰਵਾਉਂਦੇ ਹਾਂ। ਚੱਲਦੇ ਹਾਂ ਇਸ ਕਲੀਨਿਕ ਦੇ ਅੰਦਰ।
ਤੁਸੀਂ ਕੋਈ ਯੂਰਿਕ ਐਸਿਡ ਵਗੈਰਾ ਦੀ ਕੋਈ ਰਿਪੋਰਟ ਕਰਵਾਈ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ the Mirror Time news channel ਤੋਂ ਹਾਂ ਅਤੇ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਤੁਸੀਂ ਇਹ ਦਾਅਵਾ ਕਰ ਰਹੇ ਹੋ ਕਿ ਬਿਨਾਂ ਕਿਸੇ ਟੈਸਟ ਨੂੰ ਕਰਵਾਏ, ਬਿਨਾਂ ਕਿਸੇ ਐਕਸਰਾ ਤੋਂ ਅਤੇ ਬਿਨਾਂ ਕਿਸੇ ਮੈਡੀਸਨ ਤੋਂ ਤੁਸੀਂ ਗੋਡਿਆਂ ਦਾ ਹਰ ਤਰੀਕੇ ਦਾ ਇਲਾਜ ਕਰਦੇ ਹੋ। ਅਤੇ ਇਹ ਕਿਵੇਂ ਪੋਸੀਬਲ ਹੈ, ਬਿਨਾਂ ਜਦੋਂ ਆਪਾਂ ਕੋਈ ਟੈਸਟ ਹੀ ਨਹੀਂ ਕਰਵਾਇਆ, ਜਿਸ ਦਾ ਆਪਾਂ ਨੂੰ ਪਤਾ ਹੀ ਨਹੀਂ ਹੈ ਕਿ ਨੁਕਸ ਕੀ ਹੈ, ਅਤੇ ਬਿਨਾਂ ਕਿਸੇ ਮੈਡੀਸਨ ਤੋਂ ਤੁਸੀਂ ਇਹ ਇਲਾਜ ਕਿਵੇਂ ਕਰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਹੈ ਜੀ, BS health care centre ਤੋਂ ਬੋਲ ਰਹੇ ਹਾਂ ਜੀ ਅਸੀਂ।
ਜੀ।
ਦੇਖੋ, ਐਕਸਰੇ MRI ਦੀ ਲੋੜ ਉਹਨਾਂ ਨੂੰ ਪੈਂਦੀ ਹੈ ਜੀ, ਮਤਲਬ ਕਿ ਜਿਨ੍ਹਾਂ ਦੀ ਇਸ ਚੀਜ਼ ਦੀ ਸਟੱਡੀ ਕਰੀ ਹੁੰਦੀ ਹੈ।
ਜੀ।
ਹੁਣ ਜੋ ਵੀ ਅਸੀਂ ਟਰੀਟਮੈਂਟ ਕਰਨਾ, ਸਾਨੂੰ ਹੱਥ ਲਾ ਕੇ ਪਤਾ ਲੱਗ ਜਾਂਦਾ।
ਜੀ।
ਠੀਕ ਹੈ ਜੀ। ਜਿਵੇਂ ਹੁਣ ਗੋਡੇ ਦਾ ਟਰੀਟਮੈਂਟ ਕਰਨਾ, ਮਾਤਾ ਜੀ ਲੈ ਕੇ ਆਏ ਨੇ ਐਕਸਰਾ, ਠੀਕ ਹੈ, ਇਹ ਐਕਸਰਾ ਕਰਾ ਕੇ ਲੈ ਕੇ ਆਏ ਨੇ। ਇਹ MBBS doctor ਵਾਸਤੇ ਹੈ, ਇਹ MD ਡਾਕਟਰਾਂ ਵਾਸਤੇ ਹੈ, ਕਿਉਂਕਿ ਉਹਨਾਂ ਨੇ ਇਸ ਚੀਜ਼ ਦੀ ਸਟੱਡੀ ਕਰੀ ਹੈ, ਉਹ ਇਹੀ ਚੀਜ਼ ਦੇਖ ਕੇ ਜੱਜਮੈਂਟ ਕਰਨਗੇ।
ਜੀ।
ਸਾਡੀ ਸਟੱਡੀ ਹੈ ਨੋਰਮਲ, ਮਤਲਬ ਕਿ ਅਸੀਂ ਹੱਥ ਲਾ ਕੇ ਫੀਲ ਕਰ ਲੈਂਦੇ ਵੀ ਸਾਨੂੰ ਬੰਦੇ ਨੂੰ ਕਿੰਨੀ ਕੁ ਦਿੱਕਤ ਹੈ, ਕਿਸ ਤਰ੍ਹਾਂ ਦੀ ਦਿੱਕਤ ਹੈ।
ਜੀ।
ਠੀਕ ਹੈ ਜੀ। ਅਸੀਂ ਉਸ ਤਰ੍ਹਾਂ ਦੀ ਦਿੱਕਤ, ਜੋ ਵੀ ਦਿੱਕਤ ਹੁੰਦੀ ਹੈ, ਉਹਨੂੰ ਸੋਲਵ ਕਰ ਦਿੰਦੇ ਹਾਂ ਅਤੇ ਬੰਦੇ ਦਾ ਦਰਦ ਖਤਮ ਹੋ ਜਾਂਦਾ ਜੀ।
ਜੀ।
ਹਾਂਜੀ।
ਤੇ ਸਰ, ਇਹ ਕਿਵੇਂ ਮਤਲਬ ਕਿ ਡਾਕਟਰਾਂ ਰਾਹੀਂ ਜਿਵੇਂ ਪੇਸ਼ੈਂਟ ਨੂੰ ਕਿਹਾ ਜਾਂਦਾ ਕਿ ਤੁਹਾਡੇ ਤਾਂ ਗੋਡਿਆਂ ਦੇ ਵਿੱਚ ਗੈਪ ਪੈ ਗਿਆ ਹੈ, ਹੈ ਨਾ, ਅਤੇ ਇਸ ਦਾ ਇਲਾਜ ਨਹੀਂ ਹੈ ਜਾਂ ਕਿਵੇਂ ਵੀ ਹੈ, ਤਾਂ ਉਹ ਜਿਹੜਾ ਗੋਡਿਆਂ ਦੇ ਵਿੱਚ ਗੈਪ ਕਿਹਾ ਜਾਂਦਾ, ਤਾਂ ਉਹ ਤੁਸੀਂ ਕਿਹੜੇ ਤਰੀਕੇ ਨਾਲ ਵੀ ਕਿਵੇਂ ਜੋੜਦੇ ਹੋ?
ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਗੋਡਿਆਂ ਦੇ ਵਿੱਚ ਗੈਪ ਪੈ ਜਾਂਦਾ, ਕਿਵੇਂ ਪੈਂਦਾ? ਜਿਵੇਂ ਇੱਕ ਇਹ ਗੋਡਾ ਸਹੀ ਕੰਡੀਸ਼ਨ ਹੈ ਇਹਦੀ ਬਿਲਕੁਲ, ਜਦੋਂ ਇਹ ਮਤਲਬ ਕਿ ਇਹ ਡਿਸਲੋਕੇਟ ਹੋ ਜਾਂਦਾ, ਠੀਕ ਹੈ। ਤੁਸੀਂ ਆਮ ਐਕਸਰਿਆਂ ਦੇ ਵਿੱਚ ਦੇਖਿਆ ਹੋਣਾ, ਇੱਕ ਪਾਸੇ ਸਪੇਸ ਘਟੀ ਹੁੰਦੀ ਹੈ, ਇੱਕ ਪਾਸੇ ਸਪੇਸ ਵਧੀ ਹੁੰਦੀ ਹੈ। ਜਦੋਂ ਉਹਦੇ ਵਿੱਚ ਗੈਪ ਪੈ ਜਾਂਦਾ ਹੈ, ਗੈਪ ਪੈਣ ਦੇ ਨਾਲ ਕੀ ਹੁੰਦਾ ਜੀ, ਮਤਲਬ ਕਿ ਇੱਕ ਪਾਸੇ ਨੂੰ ਗੋਡਾ ਇਸ ਤਰੀਕੇ ਟੇਢਾ ਹੋ ਜਾਂਦਾ।
ਜੀ।
ਜਦੋਂ ਇੱਕ ਪਾਸੇ ਟੇਢਾ ਹੁੰਦਾ ਤਾਂ ਇੱਕ ਪਾਸੇ ਗੈਪ ਪੈ ਜਾਂਦਾ ਅਤੇ ਦੂਜੇ ਪਾਸੇ ਗੈਪ ਖਤਮ ਹੋ ਜਾਂਦਾ। ਸਾਡੇ ਵੱਲੋਂ ਕੀ ਕਰਿਆ ਜਾਂਦਾ, ਇਹਨੂੰ ਮਤਲਬ ਕਿ ਇੱਕ ਟਿਊਨ ਦੇ ਵਿੱਚ ਲਿਆ ਕੇ ਗੋਡੇ ਨੂੰ ਸਹੀ, ਮਤਲਬ ਕਿ ਜਿੱਥੋਂ ਹਿੱਲਿਆ ਹੋਇਆ ਉੱਥੇ ਪਹੁੰਚਾ ਕੇ, ਮਤਲਬ ਕਿ ਉਹਨੂੰ ਗੈਪ ਮੇਨਟੇਨ ਕਰਿਆ ਜਾਂਦਾ ਜੀ।
ਜੀ।
ਜਦੋਂ ਗੈਪ ਮੇਨਟੇਨ ਹੋ ਜਾਂਦਾ ਜੀ, ਬੰਦੇ ਦਾ ਬਿਲਕੁਲ ਗੈਪ, ਜੋ ਕਹਿੰਦੇ ਨੇ ਡਾਕਟਰ ਵੀ ਗੈਪ ਪੈ ਗਿਆ ਜਾਂ ਗੈਪ ਘੱਟ ਗਿਆ, ਉਹ ਸਹੀ ਹੋ ਜਾਂਦਾ ਜੀ।
ਹਾਂਜੀ।
ਤੇ ਸਰ, ਗੋਡਿਆਂ ਨੂੰ ਲੈ ਕੇ ਇੱਕ ਦਿੱਕਤ ਹੋਰ ਦੱਸੀ ਜਾਂਦੀ ਹੈ ਕਿ ਜਿਵੇਂ ਕਹਿ ਦਿੰਦੇ ਨੇ ਕਿ ਗਰੀਸ ਖਤਮ ਹੋ ਗਈ ਹੈ, ਇਹ ਦੁਬਾਰਾ ਨਹੀਂ ਇਸਦਾ ਵੀ ਗੋਡੇ ਬਿਲਕੁਲ ਜੀ ਹੁਣ ਅੱਗੇ ਇਲਾਜ ਹੋ ਹੀ ਨਹੀਂ ਸਕਦਾ। ਇਹਦੇ ਬਾਰੇ ਕੀ ਕਹੋਗੇ?
ਮੈਡਮ, ਗੋਡਿਆਂ ਦੇ ਵਿੱਚ ਗਰੀਸ ਕਦੇ ਵੀ ਖਤਮ ਨਹੀਂ ਹੁੰਦੀ ਹੈਗੀ, ਠੀਕ ਹੈ। ਜਦੋਂ ਜੁਆਇੰਟ ਡਿਸਲੋਕੇਟ ਹੁੰਦੇ ਨੇ ਜੀ, ਉਹਨਾਂ ਵਿੱਚ ਨਰਵਸ ਸਿਸਟਮ ਵੀ ਕਈ ਇਹੋ ਜਿਹੇ ਹੁੰਦੇ ਨੇ ਜਿਹੜੇ ਬ੍ਰੇਕ ਹੋ ਜਾਂਦੇ ਨੇ। ਨਰਵਸ ਸਿਸਟਮ ਬ੍ਰੇਕ ਹੋਣ ਦੇ ਨਾਲ ਉੱਥੇ ਪ੍ਰੋਪਰ ਬਲੱਡ ਨਹੀਂ ਪਹੁੰਚ ਸਕਦਾ, ਜੁਆਇੰਟ ਡਰਾਈ ਹੋ ਜਾਂਦੇ ਨੇ ਜੇ ਉਹਨਾਂ ਨੂੰ ਕਹਿ ਜਾਂਦੇ ਨੇ ਵੀ ਗਰੀਸ ਖਤਮ ਹੋ ਗਈ, ਠੀਕ ਹੈ ਜੀ। ਸਾਡੇ ਵਾਲਾ ਕੰਮ ਵੀ ਇਹੀ ਹੈ ਜੀ, ਪ੍ਰੋਪਰ ਅਲਾਈਨਮੈਂਟ ਕਰਕੇ, ਜੁਆਇੰਟ ਨੂੰ ਸਹੀ ਕਰਕੇ ਬਿਲਕੁਲ ਟਿਊਨਿੰਗ ਦਿੱਤੀ ਜਾਂਦੀ ਹੈ, ਜਿਹਦੇ ਨਾਲ ਕੀ ਹੈ, ਬਲੱਡ ਸਰਕੂਲੇਸ਼ਨ ਸੈੱਟ ਚੱਲਣ ਲੱਗ ਜਾਂਦਾ ਅਤੇ ਬੰਦੇ ਦੀ ਗਰੀਸ ਬਣਨ ਲੱਗ ਜਾਂਦੀ ਹੈ ਜੀ।
ਤੇ ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਗੋਡਿਆਂ ਦੇ ਗੈਪ ਨੂੰ ਲੈ ਕੇ ਜਾਂ ਗਰੀਸ ਖਤਮ ਨੂੰ ਲੈ ਕੇ, ਕੀ ਵਜ੍ਹਾ ਕੀ ਰਹਿੰਦੀ ਹੈ ਕਿ ਗੋਡਿਆਂ ਦੇ ਵਿੱਚ ਇੰਨਾ ਦਰਦ ਜਾਂ ਇਹ ਕੀ ਰੀਜ਼ਨ ਹੈ ਇਹਨਾਂ ਚੀਜ਼ਾਂ ਦਾ?
ਦੇਖੋ ਜੀ, ਗੋਡਿਆਂ ਦੇ ਵਿੱਚ ਦਰਦ ਹੋਣ ਦਾ ਇੱਕ ਰੀਜ਼ਨ ਨਹੀਂ, ਕਈ ਰੀਜ਼ਨ ਹੁੰਦੇ ਨੇ ਜੀ। ਜਿਵੇਂ ਬੰਦਿਆਂ ਦਾ ਕੋਈ ਵੀ ਇੰਸੀਡੈਂਟ ਲਾ ਲਓ ਤੁਸੀਂ, ਕੁਝ ਵੀ ਇਹੋ ਜਿਹਾ ਲਾ ਲਓ ਵੀ ਚੱਲਦੇ ਫਿਰਦੇ ਮਤਲਬ ਕਿ ਗੋਡਾ ਮੁੜ ਗਿਆ, ਜਾਂ ਇਹਦਾ ਮੇਨ ਕਾਰਨ ਆਪਣਾ ਲੱਕ ਵੀ ਬਣ ਸਕਦਾ ਵੀ ਲੱਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਹੈਗੀ ਹੈ। ਜੇ ਲੱਕ ਦੇ ਵਿੱਚੋਂ ਬਲੱਡ ਸਰਕੂਲੇਸ਼ਨ ਰੁਕ ਜਾਂਦਾ, ਗੋਡੇ ਦੇ ਵਿੱਚ ਨਹੀਂ ਆਉਂਦਾ, ਤਾਂ ਵੀ ਬੰਦੇ ਦੇ ਗੋਡੇ ਦੇ ਵਿੱਚ ਦਿੱਕਤ ਆ ਜਾਂਦੀ ਹੈ ਜੀ, ਠੀਕ ਹੈ। ਕੈਲਸ਼ੀਅਮ ਦੀ ਕਮੀ ਦੇ ਕਾਰਨ ਗੋਡੇ ਦੀ ਦਿੱਕਤ ਆ ਜਾਂਦੀ ਹੈ ਜੀ। ਇਹੋ ਜਿਹੇ ਬਹੁਤ ਕਾਰਨ ਨੇ ਜਿਨ੍ਹਾਂ ਕਰਕੇ ਗੋਡਿਆਂ ਦੀ ਦਿੱਕਤ ਆ ਜਾਂਦੀ ਹੈ ਜੀ।
ਤੇ ਸਰ, ਡਾਕਟਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਆਪਰੇਸ਼ਨਾਂ ਦੀ ਗੱਲ ਕਰਦੇ ਹਾਂ ਕਿ ਆਪਰੇਸ਼ਨ ਹੈ ਜਾਂ ਗੋਡੇ ਬਦਲੇ ਜਾਣਗੇ ਜਾਂ ਕਈ ਦਿੱਕਤਾਂ ਪੇਸ਼ੈਂਟ ਨੂੰ ਆਉਂਦੀਆਂ ਨੇ, ਤਾਂ ਉਹਨਾਂ ਨੂੰ ਇਹ ਸੋਲਿਊਸ਼ਨ ਵੀ ਇਸ ਚੀਜ਼ ਦਾ ਹੱਲ ਦਿੱਤਾ ਜਾਂਦਾ। ਤੁਹਾਨੂੰ ਕੀ ਲੱਗਦਾ ਕਿ ਜੋ ਆਪਰੇਸ਼ਨ ਕਰਦੇ ਹਾਂ, ਇਹ ਚੀਜ਼ਾਂ ਸਹੀ ਨੇ?
ਦੇਖੋ ਜੀ, ਮੈਂ ਦਾਅਵਾ ਕਰਦਾ ਇਸ ਚੀਜ਼ ਦਾ, ਜੇਕਰ ਤੁਹਾਨੂੰ ਡਾਕਟਰ ਸਾਹਿਬ ਨੇ ਕਿਹਾ ਹੋਇਆ ਹੈ ਵੀ ਤੁਹਾਡੇ ਗੋਡੇ ਬਦਲੇ ਜਾਣਗੇ, ਠੀਕ ਹੈ ਜੀ, ਇੱਕ ਵਾਰੀ ਤਿੰਨ ਸੀਟਿੰਗਾਂ ਮੇਰੇ ਤੋਂ ਲੈ ਕੇ ਦੇਖ ਲਓ, ਜੇ ਤੁਹਾਨੂੰ ਨਹੀਂ ਫਰਕ ਪੈਂਦਾ ਤਾਂ ਤੁਸੀਂ ਆਪਣਾ ਆਪਰੇਸ਼ਨ ਕਰਾ ਸਕਦੇ ਆ। ਪਰ ਮੈਂ ਤੁਹਾਨੂੰ ਇਸ ਚੀਜ਼ ਦੀ ਗਾਰੰਟੀ ਦਿੰਦਾ, ਮੈਂ ਤੁਹਾਨੂੰ ਗੋਡਿਆਂ ਦੇ ਆਪਰੇਸ਼ਨ ਤੋਂ 100% ਬਚਾ ਲੂੰਗਾ, ਤੁਹਾਡੇ ਗੋਡਿਆਂ ਦਾ ਦਰਦ ਬਿਲਕੁਲ ਖਤਮ ਕਰ ਦੂੰਗਾ ਜੀ ਮੈਂ। ਜੀ।
ਸੋ ਇਹ ਸੀ ਮਨਪ੍ਰੀਤ ਜੀ ਦਾ ਦਾਅਵਾ ਜੋ ਕਰਦੇ ਨੇ, ਜੋ ਵੀਡੀਓ ਵਾਇਰਲ ਹੋ ਰਹੀ ਸੀ। ਸੋ ਤੁਸੀਂ ਵੀ ਜੇ ਹੋ ਗੋਡਿਆਂ ਤੋਂ ਪਰੇਸ਼ਾਨ, ਦਵਾਈਆਂ ਖਾ ਕੇ ਤੁਸੀਂ ਵੀ ਤੰਗ ਆ ਚੁੱਕੇ ਹੋ, ਤਾਂ ਇੱਕ ਵਾਰੀ ਇਹਨਾਂ ਨੂੰ ਜ਼ਰੂਰ ਮਿਲਿਓ। ਸੋ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।